ਐਸਐਸਪੀ ਡਾਕਟਰ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ ਦੀ ਰਹਿਨੁਮਾਈ ਹੇਠ ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਹੀ ਅ, ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ 'ਚ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਜਿਹੜੇ ਮਾੜੇ ਅਨਸਰ ਨੇ, ਅਸੀਂ ਉਹਨਾਂ ਨੂੰ ਫੜ ਕੇ ਜਿਹੜੇ ਜੇਲ੍ਹਾਂ 'ਚ ਭੇਜ ਰਹੇ ਹਾਂ। ਤੇ ਇਸ ਦੌਰਾਨ ਅਸੀਂ ਕਈ ਮੁਕੱਦਮੇ ਅ, ਜਿਹੜੇ ਐਨਡੀ ਦੇ ਤੇ ਹੋਰ ਵੀ ਮੁਕੱਦਮੇ ਦਰਜ ਕੀਤੇ। ਜਿਹੜਾ ਇੱਕ ਮੁਕੱਦਮਾ ਨੰਬਰ ਅਸੀਂ ਅ, ਇੱਕ ਸੌ ਉਨਾਨਵੇਂ ਬਾਰਾਂ ਪੰਜ ਪੱਚੀ ਨੂੰ ਦਰਜ ਕੀਤਾ ਹੈ ਸਿਟੀ ਫਰੀਦਕੋਟ ਵਿਖੇ। ਇਹਦੇ ਵਿੱਚ ਆਰਗੇਨਾਈਜ਼ ਕ੍ਰਾਈਮ ਦਾ ਹੀ ਪਰਚਾ ਦਿੱਤਾ। ਇਸ ਦੇ ਵਿੱਚ ਪੰਜ ਦੋਸ਼ੀ ਅਸੀਂ ਫੜੇ ਸੀ, ਜਿਹੜੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀ। ਤੇ ਇਹ ਦੱਸਣਯੋਗ ਵੀ ਇਹਨਾਂ ਪੰਜਾਂ ਹੀ ਦੋਸ਼ੀਆਂ ਉੱਪਰ ਅ, ਇਸ ਤੋਂ ਪਹਿਲਾਂ ਕਈ ਮੁਕੱਦਮੇ ਦਰਜ ਨੇ। ਜਿਹੜਾ ਪ੍ਰਦੀਪ ਉਰਫ ਸਨੀ ਮੋਟਾ ਹੈ, ਜਿਹੜਾ ਬਾਜੀਗਰ ਬਸਤੀ ਦਾ, ਇਸ ਤੇ ਚਾਰ ਮੁਕੱਦਮੇ ਦਰਜ ਸੀ, ਜਿਸ ਦੇ ਵਿੱਚ ਨਸ਼ੇ ਦੇ ਤੇ ਹੋਰ ਤਰ੍ਹਾਂ ਦੇ ਸੀ। ਇਸ ਦੇ ਵਿੱਚ ਜਿਹੜਾ ਲਖਵੀਰ ਸਿੰਘ ਅ, ਗੋਲੇ ਵਾਲੇ ਦਾ ਸੀ, ਉਹ ਉਸ ਤੇ ਪੰਜ ਮੁਕੱਦਮੇ ਦਰਜ ਨੇ, ਜਿਹਦੇ ਵਿੱਚ ਪੰਜਾਂ ਮੁਕੱਦਮਿਆਂ ਵਿੱਚ ਤਿੰਨ ਮੁਕੱਦਮੇ ਐਨਡੀ ਦੇ, ਦੋ ਦੂਜੀਆਂ ਧਾਰਾਵਾਂ ਦੇ ਨੇ। ਜਿਹੜਾ ਰਣਦੀਪ ਸਿੰਘ ਸੀ, ਇਹ ਵੀ ਫਰੀਦਕੋਟ ਦਾ ਅ, ਰਹਿਣ ਵਾਲਾ ਸੀ, ਇਸ ਤੇ ਇੱਕ ਮੁਕੱਦਮਾ ਦਰਜ ਹੈ। ਚੰਨਣ ਕੁਮਾਰ ਉਰਫ ਚੰਦੂ ਅ, ਭੋਲੂ ਵਾਲਾ ਰੋਡ ਦਾ ਰਹਿਣ ਵਾਲਾ ਹੈ, ਇਸ ਤੇ ਵੀ ਤਿੰਨ ਮੁਕੱਦਮੇ ਦਰਜ ਨੇ, ਜਿਹਦੇ ਵਿੱਚ ਐਨਡੀ ਦੇ ਤੇ ਦੂਸਰੇ ਆਈਪੀਸੀ ਦੇ ਵੀ ਸੀ। ਇਹ ਪੰਜਵਾਂ ਦੇ ਚ ਅ, ਮੀਨਾ ਦੇਵੀ, ਜਿਹੜੀ ਇੱਕ ਲੇਡੀ ਸੀਗੀ, ਉਹ ਵੀ ਅ, ਭੋਲੂ ਵਾਲਾ ਰੋਡ ਦੀ ਰਹਿਣ ਵਾਲੀ ਸੀ। ਉਹ ਵੀ ਇਹਨਾਂ ਦੇ ਹੀ ਗਰੋਹ ਦੇ ਵਿੱਚ ਇੱਕ ਮੈਂਬਰ ਸੀਗੀ ਤੇ ਉਸ ਤੇ ਵੀ ਪਹਿਲਾਂ ਦੋ ਮੁਕੱਦਮੇ ਜਿਹੜੇ ਨਸ਼ੇ ਦੇ ਦਰਜ ਨੇ। ਇਹਨਾਂ ਨੂੰ ਪੰਜਾਂ ਨੂੰ ਅਸੀਂ ਅ, ਜਹਾਜ਼ ਗਰਾਊਂਡ ਦੇ ਕੋਲੋਂ ਗ੍ਰਿਫਤਾਰ ਕੀਤਾ ਹੈ, ਕਿਉਂਕਿ ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀ। ਤੇ ਉਸ ਸੰਬੰਧੀ ਜਿਹੜਾ ਸਾਡੇ ਅਮ, ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਨੂੰ ਅੱਜ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਗਿਆ ਹੈ ਤੇ ਰਿਮਾਂਡ ਦੌਰਾਨ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਵੀ ਇਹਨਾਂ ਨੇ ਕੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਤੇ ਜਿਹੜੇ ਇਸ ਤੋਂ ਪਹਿਲਾਂ ਜੇ ਕੋਈ ਨਸ਼ੇ ਦੇ ਜਾਂ ਹੋਰ ਵੀ ਕਾਰੋਬਾਰ ਕੀਤਾ ਹੈ ਜਾਂ ਇਹਨਾਂ ਨੇ ਕੋਈ ਪ੍ਰਾਪਰਟੀ ਬਣਾਈ ਹੈ, ਤੇ ਉਸ ਬਾਰੇ ਵੀ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ।